ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 88ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਸੋਢੀ ਪਾਤਸ਼ਾਹ ਜੋਧਪੁਰ ਵਿਖੇ ਦੀਵਾਨ ਲਗਾਇਆ। ਸੰਗਤਾਂ ਦਰਸ਼ਨ ਕੇ ਤਾਈ ਭੇਟਾਂ ਦਸਵੰਧ ਲੈ ਲੈ ਕਰ ਹਾਜ਼ਰ ਆਣ ਹੋਈਆਂ। ਇੱਕ ਸਿੱਖ ਤੇ ਸਿੱਖਣੀ ਨੇ 500 ਰੁਪਇਆ ਅਰਦਾਸ ਕਰਾਈ। ਹੱਥ ਜੋੜ ਕਰ ਖੜਾ ਹੁਆ ਬੇਨਤੀ ਕਰੀ। ਗੁਰੂ ਜੀ ਕੋ ਨਿਹਾਲ ਕੀਆ। ਕਰਮ ਸਿੰਘ ਇੰਦ ਕੌਰ ਦੀ ਅਰਦਾਸ ਗੁਰੂ ਜੀ ਕੇ ਚਰਨਾਂ ਪਾਸ ਕਰੀ ਤੇ ਸਿੱਖ ਸਿੱਖਣੀ ਅਰਦਾਸ ਕਰੀ, ਜੀ ਅਸੀਂ ਧੀ ਦਾ ਵਿਆਹ ਉੱਚਾ ਘਰਾਣਾ ਮਕਾਨ ਦੇਖ ਕਰ ਕੀਤਾ ਸੀ। ਹੁਣ ਸਾਡੀ ਬੇਟੀ ਨੂੰ ਤਾਨੇ ਮਿਹਣੇ ਮਿਲਦੇ ਹਨ ਔਰ ਬੋਲੀ ਬਾਜੀ ਵੀ ਹੁੰਦੀ ਹੈ ਤੇ ਇਹ ਕਹਿੰਦੇ ਹਨ ਤੂੰ ਬੇਮਕਾਨੀ ਹੈ। ਅਸੀਂ ਬੜੇ ਘਰਾਣੇ ਕੇ ਹਾਂ, ਬਹੁਤ ਮਕਾਨ ਦਾ ਮਾਨ ਰੱਖਦੇ ਹਨ। ਹੇ ਸਤਿਗੁਰੂ ਜਾਣੀ ਜਾਣ ਜੀ, ਉਹ ਮਕਾਨ ਕਿਤੇ ਦੇਗ ਤੇਗ ਤੋਂ ਥੋਂ ਨਹੀਂ ਬਣੇ। ਹੇ ਸੱਚੇ ਪਾਤਸ਼ਾਹ ਦੀਨ ਦਿਆਲ ਕਲਗੀਧਰ ਪੰਥ ਕਾ ਵਾਲੀ ਜਗਤ ਗੁਰੂ ਜੀ, ਉਹਨਾਂ ਨੂੰ ਐਡਾ ਭਾਰੀ ਤੇ ਉੱਚਾ ਦਰਜਾ ਕਿੱਥੋਂ ਪ੍ਰਾਪਤ ਹੋਇਆ ਹੈ? ਕਿਰਪਾ ਕਰਕੇ ਅਸਾਂ ਉਸਦਾ ਬਿਰਤਾਂਤ ਦੱਸੋ ਜੀ। ਹੇ ਗੁਰੂ ਜੀ, ਸਾਨੂੰ ਕਿਰਪਾ ਕਰਕੇ ਸ਼ਾਂਤੀ ਬਖਸ਼ੋ, ਅਸੀਂ ਤੇਰੇ ਹਾਂ ਜੀ, ਸਾਨੂੰ ਤੇਰੇ ਬਾਝੋਂ ਹੋਰ ਕਿਸੇ ਦਾ ਆਸਰਾ ਹੈ ਨਹੀਂ। ਤਾਂ ਗੁਰੂ ਸੱਚਾ ਪਾਤਸ਼ਾਹ ਜੀ ਕਿਰਪਾ ਨਿਧਾਨ ਬਚਨ ਕੀਤਾ। ਕਿਰਪਾਲ ਹੋਏ ਸ਼੍ਰੀ ਮੁਖਵਾਕ ਸ਼ਬਦ ਉਚਾਰਿਆ। ਮਾਝ ਮਹੱਲਾ ਦੂਜਾ। ਸੋ ਕਿਛੂ ਕਰੈ ਜੋ ਚਿਤੇ ਨ ਹੋਏ, ਤਿਸ ਦਾ ਹੁਕਮ ਮੇਟੀ ਨਾ ਸਕੇ ਕੋਈ। ਹੁਕਮੈ ਵਰਤੈ ਅੰਮ੍ਰਿਤ ਬਾਣੀ, ਹੁਕਮੈ ਅੰਮ੍ਰਿਤ ਪਿਆਵਣਿਆ। ਅਜਬ ਕੰਮ ਕਰਤੇ ਹਰੀ ਕੇਰੇ, ਇਹੋ ਮਨ ਭੁਲਾ ਜਾਂਦਾ ਫੇਰੇ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਵਜਾਵਣਿਆ। ਖੋਟੇ ਖਰੇ ਤੁਧ ਆਪ ਉਪਾਏ। ਹੋਰ ਬਚਨ ਹੋਇਆ, ਜੋ ਜੋ ਦਿਸੈ ਵੱਡਾ ਵਡੇਰਾ, ਸੋ ਸੋ ਖਾਖੂ ਰਲਸੀ। ਹੇ ਭਾਈ ਸਿੱਖੋ, ਗੁਜ਼ਾਰੇ ਕਾ ਨਾਮ ਵੱਡਾ ਹੈ। ਜਿਸ ਦੇ ਪਾਸ ਅੰਨ ਧੰਨ ਮਿਲਕ ਤੋਰਾ ਤੁਰਦਾ ਹੋਵੇ, ਉਹ ਭਾਵੇਂ ਮਿਹਰੀ ਤਰਖਾਣੀ ਪਠਿਆਰੀ ਘੁਮਿਆਰੀ ਦਾ ਪੁੱਤਰ ਹੋਵੇ, ਸਭ ਕੋਈ ਉਸਨੂੰ ਦੇਖ ਦੇਖ ਰਾਜ਼ੀ ਹੁੰਦੇ ਨੇ ਔਰ ਉਸਦੇ ਨਾਲ ਮਿੰਨਤਾਂ ਸਿਉਂ ਸਾਕ ਕਰਦੇ ਕਰਵਾਉਂਦੇ ਹਨ। ਜਿਸ ਦੇ ਪਾਸ ਕੁਛ ਨਾ ਹੋਵੇ ਔਰ ਉਹ ਭਾਵੇਂ ਕਿੱਡਾ ਹੀ ਉੱਚਾ ਘਰਾਣਾ ਬਣ ਬਣ ਬੈਠੇ, ਉਸਕੀ ਔਰ ਕੋਈ ਵੀ ਸਾਕ ਕਰਨੇ ਲਈ ਭਾਈਚਾਰਾ ਮੂੰਹ ਨਹੀਂ ਕਰਦਾ। ਜਦੋਂ ਮੋਠੋਂ ਵੱਡਾ ਕੌਣ ਛੋਟਾ ਕੌਣ, ਸਾਰੀ ਬਰਾਦਰੀ ਇੱਕ ਸਮਾਨ ਹੈ। ਤੁਸੀਂ ਘਰਾਣੇ ਮਕਾਨ ਦੀ ਗੱਲ ਨੂੰ ਤਿਆਗੋ। ਇਹਨਾਂ ਦੇ ਐਵੇਂ ਪਾਜ ਹੈ। ਅਕਬਰ ਬਾਦਸ਼ਾਹ ਧਾਲੀਵਾਲ ਜੱਟ ਦੀ ਧੀ ਨੂੰ ਦੇਖ ਕੇ ਪਸੰਦ ਕੀਤਾ ਔਰ ਉਸਦੇ ਨਾਲ ਜਬਰਨ ਨਿਕਾਹ ਕਰਵਾਇਆ ਸੂ।
ਉਸ ਜੱਟ ਕੀ ਲੜਕੀ ਨੇ ਬਾਦਸ਼ਾਹ ਦੇ ਪਾਸ ਆਪਣਾ ਸਾਰਾ ਬਿਰਤਾਂਤ ਹਾਲ ਹਵਾਲ ਆਖ ਸੁਣਾਇਆ ਜੀ ਜਿਹੜੇ ਗਰੀਬ ਲੋਕ ਹੁੰਦੇ ਹਨ, ਉਹ ਵੀ ਆਪਣੀਆਂ ਧੀਆਂ ਕੇ ਤਾਈਂ ਮਿਲਣਾ ਨਹੀਂ ਤਿਆਗਦੇ। ਹੁਣ ਸਾਡੀ ਮੁਸਲਮਾਨਾਂ ਦੀ ਸੰਗਤ ਦੇ ਕਾਰਨ ਮੇਰੇ ਮਾਪੇ ਔਰ ਦੂਰ ਨੇੜੇ ਦੇ ਸਾਕ ਸਰਵੰਸ ਮਿਲਣੋਂ ਹਟ ਗਏ ਹਨ। ਇਹ ਬਾਤ ਅਕਬਰ ਬਾਦਸ਼ਾਹ ਨੇ ਸੁਣਦਿਆਂ ਸਾਰ ਹੀ ਹੁਕਮ ਲਿਖ ਕੇ ਭੇਜ ਦਿੱਤਾ, ਭਾਈ ਜੇ ਜੱਟ ਹਮਸਾਏ ਬਿਰਾਦਰ ਰਿਸ਼ਤੇਦਾਰ ਹੋ, ਸਾਰੇ ਆਈ ਕਰ ਦਿੱਲੀ ਸ਼ਹਿਰ ਕੇ बीच अपनी लड़की तथा ਭੈਣ ਤਾਈਂ ਮਿਲੋ। ਮੈਂ ਤੁਮ ਸਭ ਪਰ ਅਤਿਅੰਤ ਪ੍ਰਸੰਨ ਹੋਵਾਂਗਾ ਔਰ ਤੁਹਾਨੂੰ ਸਾਰਿਆਂ ਨੂੰ ਦੇਖਕਰ ਬੜੀ ਖੁਸ਼ੀ ਸੇ ਮਿਲਾਂਗਾ। तुम सबको वाजिब है कि दिल्ली शहर के बीच आकर अपनी रिहाइश मुकर्रर करो और सरदारों के मुआफिक मेरी नौकरी बजावो और मोहम्मद रसूल ਦੀ उम्मत में आवो, दीन और ईमान का कलमा पढ़ो। ਤੁਸੀਂ ਜਲਦੀ ਸੇ ਆਕਰ ਮਿਲੋ। ਸਾਰਿਆਂ ਨੂੰ ਮੈਂ ਸਰੋਪਾਏ ਖਿਲਤਾ ਇਨਾਮ ਕਿਨਾਮ ਬਖਸ਼ ਕਰਕੇ ਖਾਤਰਦਾਰੀ ਕਰਾਂਗਾ। ਜਾਂ ਖਤ ਪਹੁੰਚਿਆ ਤਾਂ ਪੜ੍ਹਦਿਆਂ ਸਾਰ ਹੀ ਬੇਟੀ ਵਾਲੇ ਬੜੇ ਲਾਜ਼ਮ ਤੇ ਸ਼ਰਮਸਾਰ ਹੋਏ, ਉੱਤਰ ਕੋਈ ਨਾ ਦਿੱਤਾ। ਜਿਹੜੇ ਜੱਟ ਗਰੀਬ ਹੋਏ ਜਾਂ ਪਿੰਡਾਂ ਥੀਂ ਨਿਕਾਲੇ ਹੋਏ ਸਨ, ਉਹਨਾਂ ਇਹ ਖਬਰ ਜਦ ਸੁਣੀ ਤਾਂ ਲੱਗੇ ਇਕੱਠੇ ਹੋਏ ਕਰ ਸਲਾਹ ਕਰਨੇ ਕਿ ਬਹੁਤ ਦਿਨ ਹੋਏ ਅਸੀਂ ਘਰੋਂ ਘਾਟੇ ਨਿਕਲੇ ਹੋਏ ਹਾਂ, ਜ਼ਮੀਨਾਂ ਖੁੱਸ ਗਈਆਂ, ਘਰੋਂ ਬੇਘਰ ਹੋਏ ਗਏ। ਹੁਣ ਦਾਉ ਪਰਮੇਸ਼ਵਰ ਦਾ ਸੁਝਾਇਆ ਸਾਡੇ ਹੱਥ ਆਇਆ ਹੈ। ਬੇਟੀ ਤੋਂ ਕਿਹੇ ਭੜੂਏ ਦੀ ਹੈ, ਅਸੀਂ ਰਲ ਕੇ ਬੇਟੀ ਵਾਲੇ ਬਣੀਏ, ਪਾਤਸ਼ਾਹ ਅਕਬਰ ਕੇ ਪਾਸ ਚੱਲ ਪਹੁੰਚੀਏ। ਇਹ ਸਲਾਹ ਪੱਕੀ ਠਹਿਰਾਈ ਕਰ 35 ਗਰੀਬ ਬੇਟੀ ਵਾਲੇ ਬਣ ਗਏ ਔਰ ਜਦ ਦੋਹਤੀ ਵਾਲੇ ਤਿਆਰ ਹੋ ਗਏ, ਜਾਂਦੇ ਜਾਂਦੇ ਦਿੱਲੀ ਸ਼ਹਿਰ ਕੇ बीच ਜਾਏ ਪਹੁੰਚੇ। ਆਗੇ ਪਾਤਸ਼ਾਹ ਅਕਬਰ ਦੀ ਮਾਂ ਮਰ ਗਈ ਸੀ। ਉੱਥੇ ਸਾਕਾਂ ਦਾ ਭੱਜ ਕਰਕੇ ਪੱਗਾਂ ਦਿੱਤੀਆਂ, ਜੱਟਾਂ ਦੀ ਚਾਲ ਦੇ ਅਨੁਸਾਰ ਤਿਉਰ ਬਿਉਰ ਦਿੱਤੇ, ਬਾਦਸ਼ਾਹ ਖਾਣੇ ਭੇਜੇ ਔਰ ਇਹ ਹੁਕਮ ਦਿਆ, ਜੋ ਸਾਡਾ ਦੀਨ ਔਰ ਈਮਾਨ ਕਬੂਲ ਕਰਨਗੇ, ਉਹਨਾਂ ਨੂੰ ਜ਼ਿਆਦਾ ਸਰੋਪਾਏ ਦੇਵਾਂਗੇ। 36 ਬਹੁਤ ਭਾਰੀ ਗਰੀਬ ਸਨ, ਉਹ ਤਾਂ ਝਟਪਟ ਸੁਣਦਿਆਂ ਸਾਰ ਹੀ ਆਪਣਾ ਧਰਮ ਤੇ ਮਜ਼ਹਬ ਪਰੇ ਸੁੱਟ ਕੇ ਮੁਸਲਮਾਨ ਹੋਏ ਗਏ, ਪਾਲਕੀ ਨਸ਼ੀਨ ਹੋਏ ਗਏ। ਬਹੁਤ ਧਨ ਦੌਲਤ ਲੈ ਕਰ ਆਪਣੇ ਉਹਨਾਂ ਪਿੰਡਾਂ ਦੇ ਵਿੱਚ ਆਏ ਜਿੱਥੇ ਉਹਨਾਂ ਤਾਈਂ ਠਾਹਰ ਵੀ ਨਹੀਂ ਸੀ ਪ੍ਰਾਪਤ ਹੁੰਦੀ। ਲੜਕੀ ਦੇ ਅਸਲੀ ਸਾਕ ਨਾਤਿਆਂ ਨੇ ਬੜਾ ਗੁੱਸਾ ਕੀਤਾ। ਸਾਰਿਆਂ ਰਲ ਕੇ ਸਲਾਹ ਕੀਤੀ ਜੂ ਇਹਨਾਂ ਦੀ ਰੋਟੀ ਅਲੱਗ ਕਰੋ, ਬੇਟੀ ਲੈਣੀ ਦੇਣੀ ਨਹੀਂ। ਬਹੁਤ ਦਿਨ ਪਿੱਛੇ ਉਹਨਾਂ ਦੀ ਬੇਟੀ ਬੇਟੇ ਬੜੇ ਹੋਏ, ਕੋਈ ਲੇਵੇਂ ਦੇਵੇਂ ਨਹੀਂ, ਤਾਂ ਇਹਨਾਂ ਨੇ ਮਿਲ ਕਰ ਆਪਸ ਵਿੱਚ ਇਹ ਸਲਾਹ ਠਹਿਰਾਈ ਕਿ ਅਸੀਂ ਆਪਸ ਵਿੱਚ ਸਾਕ ਕਰੀਏ, ਕਿਸੇ ਦੂਸਰੇ ਦੀ ਅਸਾਂ ਤਾਈਂ ਕਿਆ ਪਰਵਾਹ ਹੈ। ਸਗੋਂ ਇਸ ਸ਼ਰਤ ਨੂੰ ਮੁਕਰਰ ਕਰੋ ਕਿ ਜਿਹੜਾ ਕਿਸੇ ਦੂਸਰੇ ਨਾਲ ਸਾਕ ਕਰੇਗਾ, ਉਹਦੇ ਨਾਲ ਵਰਤਣਾ ਨਹੀਂ ਹੋਵੇਗਾ।
ਸੰਸਾਰ ਵਿਖੇ ਜੱਟ ਜਿਹਾ ਦਲੇਰ, ਬਹਾਦਰ, ਦੇਗ ਤੇਗ ਕਾ ਧਨੀ, ਨਿਰਭੈ ਕੋਈ ਹੋਰ ਨਹੀਂ ਪੈਦਾ ਹੋਇਆ। ਜੈਸੇ ਸ਼ੇਰ ਸੂਰ ਦਾ ਹਠ ਹੈ, ਤੈਸੇ ਇਨਕਾ ਵੀ ਹਠ ਹੈ। ਸਨਮੁਖ ਜੁੱਧ ਦੀ ਥਾਂ ਕਾਇਰ ਨਾ ਹੋਣਾ, ਮਰਨ ਪਰਯੰਤ ਸੀਸ ਜਾਏ ਹਠ ਨਾ ਜਾਏ। ਇਸ ਕਰਕੇ ਐਸੇ ਪੱਕੇ ਹਨ ਔਰ ਨਲਜ ਹਨ, ਜਿਹੜੇ ਪਰਾਈ ਧੀ ਕਿਉਂ ਵਿਆਹ ਕਰ ਆਦਰ ਮਾਨ ਨਹੀਂ ਕਰਦੇ, ਇਉਂ ਉਹਨਾਂ ਦੀ ਧੀ ਦਾ ਵੀ ਆਦਰ ਨਹੀਂ ਹੋਵੇਗਾ। ਇਹ ਅਦਲੇ ਬਦਲੇ ਹਨ। ਤੁਸੀਂ ਗੁਜ਼ਾਰੇ ਵਾਲੇ ਦੇਖ ਕਰ ਸਾਕ ਕਰੋ, ਸਭ ਇੱਕੋ ਜਿਹੇ ਹਨ। ਤੁਹਾਡਾ ਇਹ ਕੀਤਾ ਹੋਇਆ ਅੱਗੇ ਆਇਆ, ਕਿੱਕਰ ਵਿੱਚੇ ਜੱਟ ਪੈਦਾ ਲੋੜੇ ਪੱਟ। ਸ਼੍ਰੀ ਮੁਖਵਾਕ ਸ਼ਬਦ ਲੇਖੋਂ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰੇ, ਆਪੇ ਕਾਰਨ ਜਿਨੀ ਕੀਆ ਕਰ ਕਿਰਪਾ ਭਵ ਤਾਰੇ। ਦੋਹਰਾ। ਸ਼੍ਰੀ ਗੁਰੂ ਜਬ ਆਗਿਆ ਦੇਈ ਸਭਨੇ ਮਾਨੀ ਠੀਕ, ਲੜਕੀ ਦੇਣੀ ਦੇਖ ਕੇ ਘਰ ਹੋਏ ਗਰੀਬ ਸੁਨੀਕ। ਧਰਮ ਰੱਖਣਾ ਸਵਾਸ ਤੱਕ ਸਿੱਖੀ ਸਿਰ ਕੇ ਸੰਗ, ਮਰਨਾ ਕਾਇਰ ਹੋ ਨਹੀਂ ਸਨਮੁਖ ਕਰਕੇ ਜੰਗ। ਐਸਾ ਕਹਿ ਸਤਿਗੁਰੂ ਕਰਿਓ ਹੁਕਮ ਜੋ ਮਾਨੇ, ਉਹ ਮੇਰੇ ਕਰ ਰੂਪ ਸਭ ਜਾਣੋ ਸਭ ਕਰ ਜੋਰ। ਇਹ ਸਾਖੀ ਪੂਰਨ ਭਈ ਮਨੀ ਸਿੰਘ ਲਿਖ ਲਏ, ਜੋ ਕੋਈ ਪੜ੍ਹੇ ਪ੍ਰੇਮ ਸੇ ਮੁੜ ਨਹੀਂ ਜਨਮ ਕਰੇ। ਆਗੇ ਸਾਖੀ 89 ਚੱਲੀ। ਸਤਿਗੁਰੂ ਦੀਨ ਦਿਆਲ ਕਰਨੋ ਭੰਡਾਰ, ਸੱਚੇ ਪਾਤਸ਼ਾਹ ਜਗਤ ਗੁਰੂ ਜੋਤੀ ਜੋਤ ਸਰੂਪ ਪੂਰਨ ਬ੍ਰਹਮ ਜੀ ਗੁਰੂ ਗੋਬਿੰਦ ਸਿੰਘ ਪੰਥ ਕਾ ਬਾਲੀ ਸੋਢੀ ਪਾਤਸ਼ਾਹ ਅੰਤਰਜਾਮੀ ਜਾਣੀ ਜਾਣ। ਗੁਰੂ ਜੀ ਕਾ ਬੀਜਾਪੁਰ ਕੇ ਵਿਖੇ ਦਰਬਾਰ ਕੀਆ। ਸੰਗਤਾਂ ਝੁੰਡ ਦੇ ਝੁੰਡ ਆਣ ਇਕੱਤਰ ਹੋਈਆਂ। ਗੁਰੂ ਜੀ ਹੁਕਮ ਕੀਤਾ, ਸਾਸ ਖਜ਼ਾਨਾ ਜਾਤ ਹੈ ਤਾਕੀ ਸੋਚੀ ਨਾਹੀ, ਰਤਨ ਅਮੋਲਕ ਗਵਾਇ ਕੇ ਫਿਰ ਪਿੱਛੇ ਪਛਤਾਹੀ। ਸੰਤ ਖਾਲਸਾ ਜੀ ਪੁਰਖ ਕਾ ਸਿਮਰਨ ਕਰੋ, ਦੀਨ ਰਾਤ ਆਰਾਧਨਾ ਕਰੋ। ਬਚਨ ਹੋਇਆ। ਸ਼੍ਰੀ ਮੁਖਵਾਕ ਸਾਸ ਪਲਟੇ ਨਾਮ ਬਿਨ ਧ੍ਰਿਗ ਜੀਵਨ ਸੰਸਾਰ, ਇਕਦਮ ਗਾਫਲ ਸੋਦਮ ਕਕਾਰ। ਤਾਂ ਸੰਗਤ ਹੱਥ ਜੋੜ ਬੇਨਤੀ ਕਰੀ, ਹੇ ਦੀਨ ਦਿਆਲ ਗੁਰੂ ਜੀ, ਤੁਸਾਂ ਲਿਖਿਆ ਹੈ ਕਿਸੇ ਮੋਨੇ ਦੇ ਹੱਥੋਂ ਸ਼ਰਾਧ ਨਹੀਂ ਕਰਵਾਉਣੇ, ਔਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਸਾਖੀ ਦੇ ਵਿੱਚ ਲਿਖਿਆ ਹੈ ਸ੍ਰੀ ਗੁਰੂ ਨਾਨਕ ਨਿਰੰਕਾਰੀ ਜੀ ਦੇ ਜੋਤੀ ਜੋਤ ਸਮਾਵਣੇ ਕੇ ਦਿਨ ਸ਼ਰਾਧ ਕਰਵਾਇਆ ਸੀ। ਬਚਨ ਹੁਆ, ਉਸ ਸਮੇਂ ਜਪਜੀ ਮੰਤਰ ਤੋਂ ਬਿਨਾਂ ਹੋਰ ਕੋਈ ਮੰਤਰ ਨਹੀਂ ਸੀ ਪੜ੍ਹਿਆ। ਤੁਸੀਂ ਜਪਜੀ ਮੰਤਰ ਪੜ੍ਹ ਕੇ ਸ਼ਰਾਧ ਕਰੋ ਤਾਂ ਫਲੇਗਾ। ਵਰਿੰਦਾਵਨ ਜਾ ਕਰ ਮਥੁਰਾ ਵਾਲੀ, ਅਯੋਧਿਆ ਵਾਸੀ ਹੋਰ ਹਿੰਦੂ ਵੈਰਾਗੀ ਬ੍ਰਾਹਮਣ ਪਾਰਸਨਾਥੀ ਸਾਰਿਆਂ ਸ੍ਰੀ ਗੁਰੂ ਜੀ ਪਾਸ ਆਏ ਕਰ ਹਾਜ਼ਰ ਹੋਏ ਕਿ ਹੱਥ ਜੋੜ ਔਰ ਨਿਮਰਤਾ ਪੂਰਵਕ ਬੇਨਤੀ ਕਰੀ, ਹੇ ਗੁਰੂ ਗਰੀਬ ਨਿਵਾਜ਼ ਪਾਰਬ੍ਰਹਮ, ਪੂਰਨ ਅਵਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਸਵਾਂ ਗੁਰੂ ਕਲਗੀ ਅਵਤਾਰ ਨੇ ਕਾਲ ਜਨਮ ਕੋ ਮਾਰ ਅਨੇਕਾਂ ਹੀ ਤਾਰੇ। ਜਿਸ ਪ੍ਰਕਾਰ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ ਰਾਵਣ ਕੋ ਮਾਰਿਆ ਔਰ ਫਿਰ ਰਾਮ ਅਵਤਾਰ ਨਾਮ ਕੋ ਜਗਤ ਕੇ ਵਿਖੇ ਪ੍ਰਗਟ ਅਥਵਾ ਨਾਮਵਰ ਕੀਆ ਔਰ ਸੀਤਾ ਕੀ ਪੈਜ ਰੱਖੀ, ਰਾਖਸ਼ੋਂ ਕਾ ਸੰਹਾਰ ਕਰਕੇ ਦੇਵਤਿਆਂ ਦੀ ਰੱਖਿਆ ਕਰੀ, ਤਿਸੀ ਪ੍ਰਕਾਰ ਹੇ ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਸੀਂ ਗੁਰੂ ਨਾਨਕ ਜੀ ਕਾ ਅਵਤਾਰ ਹੋ ਜੀ। ਕਿਰਪਾ ਕਰਕੇ ਔਰੰਗੇ ਦੁਸ਼ਟ ਕੋ ਮਾਰ ਕਰ ਅਸਾਂ ਗਰੀਬ ਦੀ ਰੱਖਿਆ ਕਰੋ। ਅਸੀਂ ਤੇਰੀ ਸ਼ਰਨ ਆਏ ਹਾਂ। ਹੇ ਪ੍ਰਭੂ, ਤੁਸੀਂ ਕਰਤਾਰ ਦਾ ਰੂਪ ਹੋ ਔਰ ਬਲਵਾਨ ਪ੍ਰਬਲ ਹੋ। ਤਾਂ ਗੁਰੂ ਕਿਰਪਾ ਸਾਗਰ ਪੁੱਛਿਆ, ਹੇ ਸਿੱਖੋ, ਤੁਸੀਂ ਆਪਣਾ ਸਾਰਾ ਹਾਲ ਬਤਲਾਓ। ਹੇ ਗੁਰੂ ਜੀ, ਜੋ ਪੂਜਾ ਵਾਲੇ ਅਸਥਾਨ, ਠਾਕੁਰ ਮੰਦਰ, ਸ਼ਿਵ ਮੰਦਰ, ਦੇਵੀ ਦੇ ਮੰਦਰ, ਧਰਮਸ਼ਾਲਾ, ਗੁਰੂ ਅਸਥਾਨ, ਹੋਰ ਜੋ ਜੋ ਹਿੰਦੂਆਂ ਦੇ ਚੰਗੇ ਮਕਾਨ ਔਰ ਅਸਥਾਨ ਥੇ, ਉਹ ਔਰੰਗਜ਼ੇਬ ਨੇ ਹੁਕਮ ਦੇਕਰ ਢਾਈ ਔਰ ਪੁਟਾਈ ਪੁਨ ਗਿਰਾਈ ਦੀਏ ਹੈਂ। ਸਗਰੇ ਹਿੰਦੂ ਬਰਬਾਦ ਕਰ ਦਿੱਤੇ ਹੈਂ। ਜੋ ਹਿੰਦੂਆਂ ਦੇ ਤੀਰਥਾਂ ਪਰ ਮੰਦਰ ਹੈ, ਉੱਥੇ ਔਰੰਗਜ਼ੇਬ ਨੇ ਸਾਰੀ ਪਹਿਲੀ ਰੀਤੀ ਹਟਵਾਈ ਦਈ ਹੈ ਔਰ ਮੰਦਰਾਂ ਦੀਆਂ ਜੜ੍ਹਾਂ ਤੱਕ ਪੁੱਟ ਸਿੱਟੀਆਂ ਹੈ। ਸੋ ਔਰ ਉਹਨਾਂ ਜਗ੍ਹਾ ਪਰ ਮਸੀਤਾਂ ਔਰ ਅਕਬਰ ਮਕਬਰੇ ਪਵਾਈ ਦਿੱਤੇ ਹੈ। ਜਿਸ ਦੇ ਜੁੰਮੇ ਕੋਈ ਕਸੂਰ ਖਾਮਖਾ ਆਈ ਵੀ ਜਾਵੇ ਤਾਂ ਝਟਪਟ ਉਸਦੇ ਕਤਲ ਲਈ ਹੁਕਮ ਦੇ ਦਿੰਦਾ ਹੈ। ਇਤਨਾ ਸੁਣਕਰ ਸ੍ਰੀ ਗੁਰੂ ਮਹਾਰਾਜ ਸ੍ਰੀ ਮੁਖਵਾਕ ਸ਼ਬਦ ਸੇ ਉਚਾਰਿਆ, ਪ੍ਰਭ ਕੈ ਸਿਮਰਨੀ ਰਿੱਧੀ ਸਿੱਧੀ ਨੌ ਨਿਧੀ, ਪ੍ਰਭ ਕੈ ਸਿਮਰਨੀ ਗਿਆਨੁ ਧਿਆਨੁ ਤਤ ਬੁੱਧੀ, ਪ੍ਰਭ ਕੈ ਸਿਮਰਨੀ ਜਪ ਤਪ ਪੂਜਾ, ਪ੍ਰਭ ਕੈ ਸਿਮਰਨੀ ਵਿਨਸੈ ਦੂਜਾ, ਪ੍ਰਭ ਕੈ ਸਿਮਰਨੀ ਤੀਰਥ ਇਸਨਾਨੀ, ਪ੍ਰਭ ਕੈ ਸਿਮਰਨੀ ਦਰਗਾਹ ਮਾਨੀ, ਪ੍ਰਭ ਕੈ ਸਿਮਰਨੀ ਹੋਏ ਸੁ ਭਲਾ, ਪ੍ਰਭ ਕੈ ਸਿਮਰਨੀ ਸੁਫਲ ਫਲਾ। ਸੇ ਸਿਮਰੇ ਜਿਨ ਆਪੇ ਸਿਮਰਾਏ, ਨਾਨਕ ਤਾ ਕੇ ਲਾਗਿਓ ਪਾਏ। ਇਹ ਸ਼ਬਦ ਦਾ ਭੋਗ ਪਾਈ ਗੁਰੂ ਜੀ ਬਚਨ ਕੀਤਾ, ਜਿਸ ਰੋਜ਼ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦੂ ਧਰਮ ਕੇ ਰੱਖਿਅਕ ਉੱਪਰ ਭਾਣਾ ਵਰਤਿਆ ਹੈ, ਉਸ ਦਿਨ ਸੇ ਔਰੰਗਜ਼ੇਬ ਕੇ ਤਾਈ ਸ਼ੁਦਾ ਕੀ ਮਰਜ ਹੋ ਰਹੀ ਹੈ। ਉਸ ਭਾਰੀ ਪਾਪ ਕੇ ਬਲ ਸੇ ਉਸ ਪਾਪੀ ਕੀ ਮੱਤ ਮਾਰੀ ਗਈ ਹੈ। ਸੋ ਰਈਅਤ ਕਉ ਵੈਰੀ ਜਾਣਨੇ ਜੋਗ ਹੈ ਨਹੀਂ। ਰਈਅਤ ਬੇਟੇ ਮੁਆਫਕ ਹੋਵਤੀ ਹੈ। ਔਰੰਗ ਦੀ ਅਰਾਵਲਾ 89 ਵਰਖ ਦੀ ਹੈ, ਪਰ ਇਸਨੇ ਕੇਵਲ 50 ਬਰਸ ਹੀ ਰਾਜ ਕਰਨਾ ਹੈ। ਅਜਿਹੇ ਭਾਰੀ ਪਾਪ ਕੇ ਕਰਨੇ ਕਰਕੇ ਇਸਕਾ ਸਾਰਾ ਤੇਜ ਪ੍ਰਤਾਪ ਘਟ ਜਾਵੇਗਾ। ਸੰਮਤ 1764 ਮਹੀਨੇ ਵ ਫੱਗਣ ਦੇ 21 ਦਿਨ ਗਏ ਪਿੱਛੇ ਔਰੰਗਜ਼ੇਬ ਦੀ ਮੌਤ ਹੈ।
ਹੇ ਪਿਆਰਿਓ, ਅਜੇ 3 ਵਰਖ ਕੀ ਢੇਰ ਹੈ। ਤੁਸੀਂ ਪਰਮੇਸ਼ਵਰ ਨਿਰੰਕਾਰ ਜੋਤੀ ਸਰੂਪ ਅਕਾਲ ਪੁਰਖ ਕਾ ਭਜਨ ਕਰੋ, ਸਿਮਰਨ ਕਰੋ, ਨਾਮ ਜਪੋ। ਸ਼੍ਰੀ ਮੁਖਵਾਕ ਕਬਹੂ ਹੋਏ ਬਹਿ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ। ਪਰਮੇਸ਼ਵਰ ਕਾ ਭਾਣਾ ਹੈ। ਦੇਖੋ, ਇਹਨਾਂ ਮੰਦਰਾਂ ਦੀ ਸਭ ਰਚਨਾ ਨਵੀਨ ਰਚੀ ਜਾਵੇਗੀ। ਸਰਬ ਸੰਗਤ ਰਲ ਕੇ ਬੇਨਤੀ ਕਰੀ, ਹੇ ਗੁਰੂ ਗਰੀਬ ਨਿਵਾਜ ਜੀ, ਜਿਸ ਮੰਤਰ ਕੀ ਸਾਧਨਾ ਸਾਧ ਤੁਸੀਂ ਤ੍ਰਿਕਾਲ ਦ੍ਰਿਸ਼ਟੀ ਹੋਏ ਹੋ, ਤੁਸੀਂ ਅਗੰਮ ਦੀਆਂ ਖਬਰਾਂ ਤਾਈਂ ਬਤਲਾਉਂਦੇ ਹੋ, ਅਸਾਂ ਤਾਈਂ ਵੀ ਆਪਣਾ ਕੋਈ ਗੁਰਮੰਤਰ ਬਖਸ਼ੋ ਜੀ, ਜਿਸਕੇ ਜਾਪ ਕਰਨੇ ਪੜ੍ਹਨੇ ਸੇ ਸਾਡੇ ਮੇਂ ਵੀ ਕਲਾ ਸ਼ਕਤੀ ਸਿੱਧ ਹੋਵੇ। ਅਸੀਂ ਬਥੇਰੀ ਗਾਇਤਰੀਆਂ ਪੜ੍ਹ ਚੁੱਕੇ ਹਾਂ, ਹਾਸਲ ਕੁਛ ਨਾ ਹੁਆ, ਨਾ ਸ਼ਾਂਤ ਆਈ, ਨਾ ਗਿਆਨ ਪ੍ਰਾਪਤ ਹੁਆ। ਗਾਇਤਰੀਆਂ ਪੜ੍ਹਨੇ ਸੇ ਸਾਡਾ ਜਨਮ ਵਿਅਰਥ ਅਵਤਾਰ ਹੈ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚ ਹੀ ਕਲਾ ਹੈ। ਜਪਜੀ ਪੜ੍ਹਨੇ ਸੇ ਗਾਇਤਰੀ ਕਾ ਤੇਜ ਪ੍ਰਤਾਪ ਘਟ ਗਿਆ ਹੈ। ਤਾਈਏਂ ਕਲਯੁਗੀ ਤੁਹਾਡੀਆਂ ਸਿੰਘਾਂ ਨੂੰ ਨਰਕ ਵੱਲ ਖੜਨ ਦਾ ਨਾਉ ਵੀ ਨਹੀਂ ਲੈਂਦਾ। ਤਾਂ ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਜੋਤੀ ਸਰੂਪ ਪਤੀਤ ਪਾਵਨ ਪ੍ਰਸੰਨ ਹੋਇ ਕਰ ਬੋਲੇ, ਹੇ ਸਿੰਘੋ, ਤੁਸੀਂ ਪਿੱਛੇ ਦੇਵਤਿਆਂ ਦੇ ਅਵਤਾਰ ਤੇ, ਜਿਸ ਕਾਰਨ ਤੁਹਾਨੂੰ ਇਹ ਸ਼ੁੱਧ ਗਿਆਨ ਪ੍ਰਤੀਤ ਹੋਇਆ। ਜੋ ਤੁਸਾਂ ਸ੍ਰੀ ਗੁਰੂ ਨਾਨਕ ਜੀ ਦੀ ਬਾਣੀ ਨੂੰ ਅਮਰ ਔਰ ਪਵਿੱਤਰ ਜਾਣਿਆ, ਤੁਹਾਡੇ ਕਾਬਲੇ ਪੁਰਬਲੇ ਕਰਮ ਔਰ ਭਾਗ ਉਦੇ ਹੋਏ ਹਨ। ਖੋਟੀ ਮਤ ਔਰ ਬੁੱਧ ਸੇ ਰਸ ਨਹੀਂ ਆਮਦਾ। ਸ੍ਰੀ ਗੁਰੂ ਨਾਨਕ ਜੀ ਆਦਿਕ ਦਸਾਂ ਅਵਤਾਰਾਂ ਕੇ ਸ਼ਬਦ ਪੜ੍ਹੋ ਔਰ ਪੜ੍ਹਾਵੋ ਤਾਂ ਸਿੱਖੀ ਪ੍ਰਾਪਤ ਹੋਵੇਗੀ। ਸ਼੍ਰੀ ਮੁਖਵਾਕ ਮੰਤਰ ਬਾਣੀ ਛੀਣੀ ਕੇ ਦੂਧ ਸਮਾਨ ਹੈ, ਬਿਨਾਂ ਸੁਵਰਨ ਦੇ ਪਾਤਰ ਨਹੀਂ ਰਹਿ ਸਕਦਾ। ਤੁਹਾਡੇ ਹਿਰਦੇ ਕੋਮਲ ਹਨ, ਗੁਰੂ ਬਾਣੀ ਸਮਾਈ ਜਾਵੇਗੀ। ਤੁਸੀਂ ਅੰਮ੍ਰਿਤ ਵੇਲੇ ਜਪਜੀ ਸਾਹਿਬ ਪੜ੍ਹਿਆ ਕਰੋ, ਸੰਧਿਆ ਵੇਲੇ ਰਹਿਰਾਸ ਦਾ ਪਾਠ ਕਰਿਆ ਕਰੋ। ਪ੍ਰਸ਼ਾਦ ਛਕ ਕੇ ਰਾਤ ਕੋ ਵਿਸ਼ਰਾਮ ਕਰਨੇ ਦੇ ਸਮੇਂ ਆਰਤੀ ਸੋਹਿਲੇ ਕਾ ਪਾਠ ਕਰੋਗੇ ਤਾਂ ਸੁਖ ਪਾਓਗੇ। ਸਭਨਾਂ ਰਲ ਕੇ ਅਰਜ਼ ਕਰੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਤੇਰੀ ਸਿੱਖਿਆ ਲੈ ਕੇ ਅਸੀਂ ਫੇਰ ਕਿਸੇ ਪਾਸੋਂ ਪੁੱਛਣੇ ਯੋਗ ਨਹੀਂ ਰਹੇ, ਪਰ ਛੋਹਤ ਦੂਸ਼ਣ ਕੇ ਤਿਖਤ ਟਨ ਹਨ, ਅਸੀਂ ਕਿਸ ਤਰ੍ਹਾਂ ਲਿਆਇਆ ਕਰਾਂਗੇ? ਬਚਨ ਹੋਇਆ, ਜਪਜੀ ਮੰਤਰ ਪੜ੍ਹ ਕਰ ਤੁਸੀਂ ਸ਼ੁੱਧ ਕਰ ਲਿਆ ਕਰੋ, ਭਾਵੇਂ ਕੈਸੀ ਛੋਹਤ ਦੂਸ਼ਣਾ ਹੋਵੇ। 7100 ਪਾਠ ਜਪਜੀ ਸਾਹਿਬ ਕੇ ਸ਼ੁੱਧ ਹੋਏ ਕਰਨੇ ਸੇ ਮੇਰਾ ਹੁਕਮ ਮੰਨਣਾ, ਗੰਗਾ ਦੀ ਲੋੜ ਨਹੀਂ ਰੱਖਣੀ।
ਸ਼ੋਹਤ ਦੂਸ਼ਣਾ ਹਟ ਜਾਏਗੀ ਔਰ ਸ਼ੁੱਧਤਾ ਹੋ ਜਾਏਗੀ। ਜਦ ਗੰਗਾ ਦੀ ਮਿਆਦ ਪੂਰੀ ਹੋਏ ਜਾਵੇਗੀ, ਫਿਰ ਸਾਰੇ ਹੀ ਹਿੰਦੂ ਸਿੰਘ ਧਰਮ ਕੇ ਕਰਮ ਕਰਨੇ ਲੱਗ ਜਾਵੇਂਗੇ। ਤੁਸਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰੇਮ ਭਾਵਨਾ ਸੇ ਪਾਠ ਕਰਾਵਣਾ। ਵਿਆਹ ਦੀ ਮਰਿਆਦਾ ਜੋ ਅੱਗੇ ਦੱਸ ਚੁੱਕੇ ਹਾਂ, ਐਸੇ ਕਰਨੀ। ਥਾਲੀ ਮੰਡਸਣੇ ਦੇ ਥਾਂ ਤੁਸਾਂ ਪੰਜ ਪੌੜੀਆਂ ਦਾ ਪਾਠ ਕਰਨਾ। ਜਪਜੀ ਪੜ੍ਹ ਕਰ ਅਰਦਾਸ ਬਾਅਦ ਸ਼੍ਰੀ ਭਗਉਤੀ ਜੀ ਕੀ ਕਰਨੀ, ਜੋ ਸਹਾਇਤਾ ਹੋਵੇ। ਸਿੱਖਾਂ ਅਰਜ਼ ਕਰੀ, ਜੀ ਗਰੀਬ ਨਿਵਾਜ਼ ਜੀ, ਮੈਂ ਬਹੁਤ ਦਿਨਾਂ ਦਾ ਭੁੱਖਾ ਸਾਂ ਜੀ ਤੇ ਭੁੱਖ ਤਿੱਖਾ ਨੇ ਐਸੇ ਬੇਹਾਲ ਕਰ ਦਿੱਤਾ ਹੈ ਜੋ ਆਪਣੀ ਜਾਨ ਦੀ ਵੀ ਸ਼ੁੱਧ ਬੁੱਧ ਭੁੱਲ ਗਈ ਸੀ। ਇਸ ਅਣਜਾਣਪੁਣੇ ਦੇ ਦੁੱਖ ਵਿੱਚ ਮੁਸਲੇ ਦਾ ਛੋਇਆ ਹੋਇਆ ਅੰਨ ਪਾਣੀ ਖਾਈ ਪੀ ਬੈਠਾ ਹਾਂ ਜੀ। ਹੁਣ ਦਿਲ ਵਿੱਚ ਪਛਤੋਵਾ ਤੇ ਡਰ ਐਸਾ ਘਰ ਕਰ ਗਿਆ ਹੈ ਜੋ ਹੋਰ ਕੁਝ ਸੁਝਦਾ ਬੁਝਦਾ ਹੀ ਨਹੀਂ। ਜੋ ਉਪਾਅ ਦੱਸੋ ਉਹ ਕਰਾਂ ਤੇ ਬੇਧਰਮੀ ਹੋ ਕਰ ਨਾ ਮਰਾਂ। ਸਤਿਗੁਰੂ ਹੋਏ ਕਿਰਪਾਲ ਬਚਨ ਕੀਤਾ, ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਬਾਹੀ। ਹੇ ਸਿੱਖਾ, ਆਪਣੀ ਜਾਨ ਦੀ ਰੱਖਿਆ ਕਰਨ ਯੋਗ ਹੈ। ਤੂੰ 7100 ਜਪਜੀ ਮੰਤਰ ਕਾ ਪਾਠ ਕਰ, ਫਿਰ ਤਨਖਾਹ ਬਖਸ਼ਾਈ ਤੋ ਸ਼ੁੱਧ ਹੋਈ ਜਾਏਗਾ। ਪੰਜ ਸਿੰਘਾਂ ਸਾਧਾਂ ਨੂੰ ਯਥਾ ਸ਼ਕਤੀ ਪ੍ਰਸ਼ਾਦ ਛਕਾਏ ਤਾਂ ਇੱਕ ਸਿੱਖ ਨੇ ਹੱਥ ਜੋੜ ਬੇਨਤੀ ਕਰੀ, ਗੁਰੂ ਸੱਚਾ ਪਾਤਸ਼ਾਹ ਜੀ, ਮੈਂ ਭੁੱਲ ਕੇ ਮੁਸਲੇ ਦੇ ਭਾਂਡੇ ਵਿੱਚ ਪਾਣੀ ਪੀਤਾ ਸੀ, ਮੇਰੇ ਵਾਸਤੇ ਕੀ ਆਗਿਆ ਹੈ ਜੀ? ਗੁਰੂ ਕਿਰਪਾ ਸਾਗਰ ਬਚਨ ਫਰਮਾਇਆ, ਹੇ ਸਿੱਖਾ, ਤੂੰ ਪੰਜ ਪਾਠ ਜਪਜੀ ਮੰਤਰ ਕੇ ਕਰ ਲਿਓ। ਪੰਜ ਸਿੱਖ ਕਸ਼ ਕਿਰਪਾਨ ਦੀ ਰਹਿਤ ਬਹਿਤ ਵਾਲਿਆਂ ਨੂੰ ਯਥਾ ਸ਼ਕਤੀ ਪ੍ਰਸ਼ਾਦ ਛਕਾ ਦੀਵਾਨ ਵਿੱਚ ਬੈਠੇ ਹੋਏ ਸਿੰਘਾਂ ਸਿੱਖਾਂ ਸਮੂਹ ਸਾਧ ਸੰਗਤ ਦੇ ਜੋੜੇ ਝਾੜ ਸੰਗਤ ਨਾਲ ਰਲ ਜਾਵੋ। ਇੱਕ ਸਿੱਖ ਪ੍ਰਾਰਥਨਾ ਕਰੀ, ਹੇ ਗੁਰੂ ਜੀ, ਮੈਥੋਂ ਤੁਰਕਣੀ ਦੀ ਸੰਗਤ ਹੋਈ ਹੈ ਜੀ। ਉਹ ਕਹਿੰਦੀ ਹੈ ਕਿ ਤੂੰ ਮੇਰੇ ਸੰਗ ਖਾਣਾ ਖਾ ਔਰ ਮੁਸਲਮਾਨ ਹੋ ਔਰ ਕਲਮਾ ਪੜ੍ਹ ਲੈ। ਬਚਨ ਹੁਆ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਹੇ ਸਿੱਖਾਂ ਨਾਲ ਖਾਈ ਕਰ ਧਰਮ ਨਹੀਂ ਹਾਰਨਾ। ਆਗੇ ਵਿਸ਼ਈ ਲੋਕ ਟਿੱਕੇ ਜੰਜੂ ਵਾਲੇ ਵੇਸਵਾ ਕੀ ਸੰਗਤ ਰੱਖੀ ਬੈਠੇ ਹਨ। ਆਪਣਾ ਖਾਣੇ ਸੇ ਹਿੰਦੂਆਂ ਦੇ ਸਾਥ ਵਰਤ ਕੇ ਪਰਵਾਰ ਹੋਤੇ ਹੈਂ। ਤੂੰ ਵਾਹਿਗੁਰੂ ਦਾ ਨਾਮ ਸਿਮਰਨ ਕਰ, ਧਰਮ ਨਾ ਹਾਰ। ਸਿੰਘ ਪੰਥ ਹਈ ਅਪਰ ਅਪਾਰ। ਲਾਂਗਰੀ ਅਰਜ਼ ਕਰੀ, ਜੀ ਸੱਚੇ ਪਾਤਸ਼ਾਹ, ਪਸ਼ੂ ਦੀ ਹੱਡੀ ਗੋਹੇ ਦੇ ਬਾਲਣ ਵਿੱਚ ਪੈ ਕੇ ਸੜ ਗਈ ਹੈ, ਕੀ ਹੁਕਮ ਹੈ ਜੀ? ਤਾਂ ਬਚਨ ਹੋਇਆ, ਅਗਲੀ ਨਿਕਾਲ ਸੁੱਟੋ, ਲੋਹੇ ਨੂੰ ਮਾਂਜ ਕਰ ਮਿੱਟੀ ਦਾ ਚੌਂਕਾ ਪਾਵੋ। ਸਾਰੇ ਲਾਂਗਰੀ ਦੇ ਸਾਹਮਣੇ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰੋ। ਫਿਰ ਲਾਂਗਰੀ ਨੇ ਬੇਨਤੀ ਕਰੀ, ਹੇ ਗੁਰੂ ਕਰੁਣਾ ਸਾਗਰ ਜੀ, ਅਸਾਂ ਤਾਈਂ ਪ੍ਰਸ਼ਾਦ ਕਾ ਕਿਆ ਹੁਕਮ ਹੈ ਜੀ? ਬਚਨ ਹੋਇਆ, ਦੇਗ ਦੇ ਪਿੱਛੋਂ ਦੋ ਪ੍ਰਸ਼ਾਦੇ ਘੋੜੇ ਔਰ ਗਊਆਂ ਨੂੰ ਔਰ ਹਰੀਜਨਾਂ ਨੂੰ ਦੇ ਦੇਵੋ। ਇੱਕ ਸਿੱਖ ਅਰਜ਼ ਕਰੀ, ਜੀ ਜਿਸ ਕੱਚੇ ਭਾਂਡੇ ਕਉ ਕਾ ਕੁੱਤਾ ਜੂਠਾ ਕਰ ਦਵੇ, ਉਸ ਲਈ ਕੀ ਉਪਦੇਸ਼ ਹੈ? ਹੇ ਸਿੱਖੋ, ਘਿਓ ਗੁੜ ਜੂਠਾ ਨਹੀਂ ਹੁੰਦਾ, ਹੋਰ ਪਦਾਰਥ ਖਾਣੇ ਵਾਲਾ ਜੂਠਾ ਹੋਤਾ ਹੈ। ਜੋ ਪਰਾਤ ਮਾਂਜਣ ਵਿਖੇ ਨਾ ਆਵੇ, ਉਹ ਅਸ਼ੁੱਧ ਹੈ। ਜੋ ਅੱਗ ਵਿੱਚ ਪਾਕਰ ਸ਼ੁੱਧ ਹੋ ਜਾਵੇ, ਉਹ ਸ਼ੁੱਧ ਹੈ। ਚਾਂਦੀ ਸੋਨੇ ਕੇ ਪਾਤਰ ਧੋਣੇ ਸੇ ਹੀ ਸ਼ੁੱਧ ਹੋ ਜਾਤੇ ਹੈਂ। ਪੁਰਸ਼ੋ, ਜੇਕਰ ਭਾਂਡਾ ਢਕਿਆ ਰਹੇ ਤਾਂ ਪਹਿਲੀ ਪੌੜੀ ਪੜ੍ਹ ਭਗਉਤੀ ਸਹਾਇ ਪੜ੍ਹ ਕਰ ਕਰਦ ਭੇਟ ਕਰ ਛਕੋ। ਜੋ ਖਾਲੀ ਭਾਂਡਾ ਹੋਵੇ ਤਾਂ
ਅਗਨੀ ਵਿੱਚ ਪਾਇਕਰ ਸੋਧ ਲਵੋ। ਦੋਹਰਾ। ਹਾਥ ਜੋੜ ਸੰਗਤ ਕਹਿਓ, ਸੁਨੋ ਗਰੀਬ ਨਿਵਾਜ, ਹਉ ਅਪਰਾਧੀ ਅਵਗੁਣੀ, ਬਹੁ ਪਾਪੀ ਮੰਦ ਕਾਜ। ਹੇ ਸਤਿਗੁਰੂ ਬਖਸ਼ਿੰਦ ਤੂੰ ਬਖਸ਼ੋ ਸਦਾ ਅਨਾਥ, ਹਮ ਕੂਕਰ ਦੁਆਰੇ ਖੜੇ, ਸੁਨੋ ਪੰਥ ਕੇ ਨਾਥ। ਸ਼੍ਰੀ ਮੁਖਵਾਕ। ਲੇਖੇ ਕਥੇ ਨਾ ਛੁਟੀਏ, ਖੀਨੂ ਖੀਨੂ ਭੁੱਲਨਹਾਰ, ਬਖਸ਼ਣਹਾਰਾ ਬਖਸ਼ੇ ਲੈ, ਨਾਨਕ ਪਾਰ ਉਤਾਰ। ਇਸ ਪ੍ਰਕਾਰ ਸਾਖੀ ਪੂਰੀ ਹੋਈ। ਬੋਲੋ ਭਾਈ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।